ਇਹਦੇ ਉੱਪਰ ਆਪਾਂ ਪੋਰ ਕਰਾਂਗੇ ਬੈਟਰ। ਤੁਸੀਂ ਦੇਖੋਗੇ ਕਿ ਬਿਲਕੁਲ ਗੋਲ ਫੁਲਕਾ ਬਣ ਗਿਆ ਤੁਹਾਡਾ। ਅੰਦਰੋਂ ਜਿਹੜੀ ਸਟੀਮ ਤੁਹਾਡੀ ਹੈ ਉਹ ਬਣ ਗਈ, ਉਹਨੇ ਤੁਹਾਡੇ ਫੁਲਕੇ ਨੂੰ ਇੱਕਦਮ ਫਸਟ ਕਲਾਸ ਪਕਾ ਦੇਣਾ। ਦੇਖੋ, ਇੱਕਦਮ ਫੁੱਟਬਾਲ ਵਾਂਗੂ ਫੁੱਲ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਆਪਾਂ ਚਰਚਾ ਕਰ ਰਹੇ ਹਾਂ ਕਿ ਖਾਣਾ ਸੌਖਾ ਤੇ ਸਵਾਦਿਸ਼ਟ ਕਿਵੇਂ ਬਣਾਇਆ ਜਾਵੇ। ਖਾਣੇ ਦੇ ਵਿੱਚ ਬੇਸਿਕਲੀ ਜਿਹੜੇ ਨੇ ਪੰਜ ਹੀ ਸਵਾਦ ਹੁੰਦੇ ਨੇ। ਉਹ ਹੁੰਦਾ ਖੱਟਾ, ਮਿੱਠਾ, ਕੌੜਾ ਤੇ ਨਮਕੀਨ। ਇਹ ਹੋ ਗਏ ਚਾਰ। ਪੰਜਵਾਂ ਹੁੰਦਾ ਉਮਾਮੀ। ਇਹ ਉਮਾਮੀ ਜਾਪਾਨ ਦਾ ਇੱਕ ਵਰਡ ਹੈ, ਜੈਪਨੀਜ਼ ਵਰਡ ਹੈ। 1908 ਦੇ ਵਿੱਚ ਜਾਪਾਨੀ ਸਾਇੰਟਿਸਟ ਨੇ ਮਤਲਬ ਇਹਦੀ ਖੋਜ ਕਰੀ ਸੀ ਤੇ ਉਹਨੂੰ ਇਹ ਸਮਝ ਆਇਆ ਕਿ ਇੱਕ ਪ੍ਰੋਟੀਨ ਹੁੰਦੀ ਹੈ ਗਲੂਟਾਮੇਟ ਕਰਕੇ, ਜਿਹੜੀ ਸਾਡੇ ਟੇਸਟ ਬਡਸ ਨੂੰ ਉਹ ਐਕਸਾਈਟ ਕਰਦੀ ਹੈ। ਔਰ ਉਮਾਮੀ ਦਾ ਮਤਲਬ ਜੈਪਨੀਜ਼ ਭਾਸ਼ਾ ਦੇ ਵਿੱਚ ਹੁੰਦਾ ਬਹੁਤ ਸਵਾਦਿਸ਼ਟ। ਤੋ ਇਹੀ ਪੰਜ ਹੀ ਜਿਹੜੇ ਨੇ ਟੇਸਟ ਨੇ। ਇੱਥੇ ਤੋਂ ਕਈ ਲੋਕ ਮੇਰੇ ਭਰਾ ਕਹਿਣਗੇ, ਭੈਣਾਂ, ਕਿ ਜੀ ਇੱਕ ਤਿੱਖਾ ਵੀ ਇੱਕ ਸਵਾਦ ਹੁੰਦਾ। ਤਿੱਖਾ ਸਵਾਦ ਨਹੀਂ ਹੁੰਦਾ। ਤਿੱਖਾ ਜਦੋਂ ਆਪਾਂ ਖਾਂਦੇ ਆ, ਕੈਪਸੇਸ਼ਨ ਜਿਵੇਂ ਮਿਰਚ ਦੇ ਵਿੱਚ ਦੀ ਕੋਈ ਵੀ ਚੀਜ਼, ਤਾਂ ਉਹ ਸਾਡੇ ਉਸ ਸੈਂਸਿਸ ਨੂੰ ਇਗਨਾਈਟ ਕਰਦੀ ਹੈ ਵੀ ਜਿਹੜੀ ਹੌਟ ਹੁੰਦਾ, ਗਰਮ ਦਾ, ਗਰਮੀ ਦਾ ਅਹਿਸਾਸ ਕਰਾਉਂਦੀ ਹੈ। ਹੈ ਤਾਂ ਸਿਗਨਲ ਹੀ ਨਾ, ਤੋ ਉਹ ਸਿਗਨਲ ਜਾਂਦਾ ਦਿਮਾਗ ਨੂੰ, ਜਿਵੇਂ ਅੱਗ ਲੱਗੀ ਹੁੰਦੀ ਹੈ ਮੂੰਹ ਦੇ ਵਿੱਚ, ਤਾਂ ਉਹ ਐਕਚੁਅਲੀ ਟੇਸਟ ਨਹੀਂ ਹੈ, ਉਹ ਜਲਣ ਵਾਲੀ ਸੈਂਸੇਸ਼ਨ ਹੈ। ਤੋ ਬੇਸਿਕਲੀ ਇਹ ਪੰਜ ਹੀ ਸਵਾਦ ਨੇ ਤੇ ਉਸ ਤੋਂ ਇਲਾਵਾ ਸਮੈਲ ਹੁੰਦੀ ਹੈ ਜਿਹੜੀ ਸਾਨੂੰ ਖੁਸ਼ਬੂਆਂ ਟੇਸਟ ਦਾ ਅਹਿਸਾਸ ਕਰਾਉਂਦੀਆਂ ਨੇ, ਤੇ ਉਹਦੇ ਨਾਲ ਹੀ ਟੈਕਸਚਰਸ ਹੁੰਦੇ ਨੇ। ਟੈਕਸਚਰਸ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ, ਜਿਹੜੀਆਂ ਮੈਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਆਪਾਂ ਚਰਚਾ ਕਰੀ ਕਿ ਹਰ ਖਾਣੇ ਦੇ ਅੰਦਰ ਜਿਹੜੇ ਸਟਾਰਚਸ ਨੇ ਤੇ ਪ੍ਰੋਟੀਨਸ ਨੇ, ਉਹ ਟੈਕਸਚਰ ਬਣਾਉਂਦੇ ਨੇ। ਕੋਈ ਰਬੜ ਵਾਂਗੂ ਖਿੱਚਦਾ, ਚੂਈ ਹੁੰਦਾ, ਕੋਈ ਕ੍ਰਿਸਪ ਹੁੰਦਾ ਜਿਹੜਾ ਬਹੁਤ ਕੁਰਕੁਰਾ ਹੁੰਦਾ। ਤੇ ਆਪਾਂ ਹੁਣ ਬੇਸਿਕਲੀ ਕੋਸ਼ਿਸ਼ ਇਹੀ ਕਰ ਰਹੇ ਹਾਂ ਸਮਝਣ ਦੀ ਕਿ ਉਹ ਟੈਕਸਚਰ ਜਿਹੜੇ ਨੇ ਉਹ ਕਿਵੇਂ ਆਪਾਂ ਕ੍ਰੀਏਟ ਕਰਨੇ ਨੇ, ਕਿਉਂਕਿ ਜਿਹੜੇ ਸਟਾਰਚ ਔਰ ਪ੍ਰੋਟੀਨਸ ਨੇ ਅਲੱਗ-ਅਲੱਗ ਟੈਂਪਰੇਚਰ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਬਿਹੇਵ ਕਰਦੇ ਨੇ। ਅੱਜ ਜੇ ਆਪਾਂ ਗੱਲ ਕਰਾਂਗੇ ਆਟੇ ਦੀ, ਜਿਹੜੇ ਆਪਾਂ ਸਾਰੇ ਹੀ ਵਰਤਦੇ ਹਾਂ, ਇਹਦੇ ਵਿੱਚ ਬਹੁਤ ਸਾਰੀਆਂ ਪ੍ਰੋਟੀਨਸ ਹੁੰਦੀਆਂ, ਪਰ ਮੁੱਖ ਤਾਂ ਜਿਹੜੀਆਂ ਦੋ ਪ੍ਰੋਟੀਨਸ ਨੇ, ਗਲਾਈਡਿਨ ਤੇ ਗਲੂਟਨਿਨ, ਇਹ ਦੋਨੋਂ ਜਦੋਂ ਪਾਣੀ ਆਪਾਂ ਪਾਉਂਦੇ ਆ ਉਦੋਂ ਇਹ ਰਲਦੀਆਂ ਨੇ ਆਪਸ ਦੇ ਵਿੱਚ। ਤੇ ਮੰਨ ਇਹ ਇਸ ਤਰ੍ਹਾਂ ਸਮਝੋ ਤੁਸੀਂ ਕਿ ਬਹੁਤ ਬਰੀਕ ਬਰੀਕ ਧਾਗੇ ਨੇ ਪ੍ਰੋਟੀਨਸ, ਉਹ ਐਂ ਹੀ ਪਏ ਨੇ, ਅਲੱਗ-ਅਲੱਗ ਪਏ ਨੇ ਗੁੱਛੇ ਜੇ, ਪਰ ਜਦੋਂ ਪਾਣੀ ਉਹਦੇ 'ਚ ਪੈਂਦਾ ਤਾਂ ਉਹ ਇਸ ਤਰ੍ਹਾਂ ਸਿੱਧੇ ਹੋ ਜਾਂਦੇ ਨੇ ਔਰ ਇਹ ਖਿੱਚ ਜਾਂਦਾ, ਪਲਾਇਬਲ ਹੁੰਦਾ ਹੈ, ਖਿੱਚਣ ਪੈਦਾ ਕਰਦਾ। ਤਾਂ ਜਿੰਨਾ ਜ਼ਿਆਦਾ ਪਾਣੀ ਹੋਊਗਾ, ਗਲੂਟੀਨ ਫਾਰਮੇਸ਼ਨ ਹੁੰਦੀ ਹੈ ਦੋਨੋਂ ਪ੍ਰੋਟੀਨਸ ਤੋਂ, ਤੇ ਉਹ ਓਨਾ ਖਿਚਾਵ ਪੈਦਾ ਕਰਦਾ। ਇੱਕ ਦੂਸਰਾ, ਜਦੋਂ ਆਪਾਂ ਇਹਨੂੰ ਮਲਦੇ ਹਾਂ ਆਟੇ ਨੂੰ, ਮਤਲਬ ਇਸ ਤਰ੍ਹਾਂ ਕਰਕੇ ਜਦ ਆਪਾਂ ਇਹਨੂੰ ਜਿੰਨਾ ਗੁੰਨਾਂਗੇ, ਜਿੰਨਾ ਮਲਾਂਗੇ, ਓਨਾ ਹੋਰ ਮੈਚੁਰ ਹੋਈ ਜਾਂਦਾ, ਓਨੇ ਹੋਰ ਲੰਬੇ ਹੋਈ ਜਾਂਦੇ ਨੇ ਸਟ੍ਰੈਂਡਸ ਇਹ। ਤੇ ਇਸ ਕਰਕੇ ਪਾਣੀ ਘੱਟ ਤੇ ਜ਼ਿਆਦਾ ਦੇ ਨਾਲ ਵੀ ਇਹ ਕਿੰਨਾ ਖਿੱਚੂਗਾ, ਉਹ ਡਿਪੈਂਡ ਕਰਦਾ। ਤੇ ਜੇ ਆਪਾਂ ਇਹਨੂੰ ਖਸਤਾ ਬਣਾਉਣਾ, ਤਾਂ ਇਹਦੇ ਵਿੱਚ ਤੁਸੀਂ ਪਹਿਲਾਂ ਘਿਓ ਜਾਂ ਤੁਹਾਡਾ ਕੋਈ ਵੀ ਆਇਲ, ਉਹਦੇ ਨਾਲ ਇਹਨੂੰ ਰਗੜ ਦਿਓ। ਉਹਦੇ ਨਾਲ ਇਹ ਜਿਹੜੇ ਧਾਗੇ ਨੇ, ਇਹ ਓਨਾ ਜ਼ਿਆਦਾ ਖਿੱਚ ਨਹੀਂ ਪਾਉਂਦੇ, ਉਹ ਖਸਤਾ ਬਣ ਜਾਂਦਾ। ਤਾਂ ਇਹ ਬੇਸਿਕਲੀ ਜਿਹੜੀਆਂ ਪ੍ਰੋਟੀਨਸ ਇਹਦੇ ਅੰਦਰਲੀਆਂ ਨੇ ਆਟੇ ਦੀਆਂ, ਉਹ ਇਸੇ ਕਰਦਾ, ਬਾਈਂਡ ਵੀ ਕਰਦਾ ਔਰ ਖਿਚਾਵ ਵੀ ਪੈਦਾ ਕਰਦਾ, ਪਲਾਇਬਲ ਵੀ ਹੁੰਦਾ। ਪਰ ਇਹਦੇ ਤੋਂ ਇਲਾਵਾ ਕਿਹੜੀ ਟੈਂਪਰੇਚਰ ਤੇ ਕਿੰਨਾ ਪਲਾਇਬਲ ਹੋਊਗਾ, ਆਉਣ ਵਾਲੀਆਂ ਵੀਡੀਓਜ਼ ਤੇ ਆਪਾਂ ਹੋਰ ਇਹਦੇ ਤੇ ਖੁਲਾਸਾ ਕਰਾਂਗੇ। ਤੇਲ 'ਚ ਆਪਾਂ ਜਦੋਂ ਇਹਨੂੰ ਫਰਾਈ ਕਰਾਂਗੇ ਤਾਂ ਕੀ ਕਰੂਗਾ, ਪਾਣੀ ਦੇ ਵਿੱਚ ਆਪਾਂ ਜਦੋਂ ਕਰਦੇ ਹਾਂ ਤਾਂ ਕੀ ਕਰਦਾ। ਤਾਂ ਅੱਜ ਆਪਾਂ ਬੇਸਿਕਲੀ ਇਸ ਆਟੇ ਨੂੰ ਬਿਨਾਂ ਗੁੰਨੇ ਤੇ ਬਿਨਾਂ ਵੇਲੇ ਰੋਟੀ ਬਣਾਵਾਂਗੇ। ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਆਟਾ। ਇਹ ਇੱਕ ਕੱਪ ਜਿਹਨੂੰ ਆਪਾਂ ਕਹਿੰਦੇ ਆ, ਇਹਦੇ ਵਿੱਚ ਇਹਦੇ ਨਾਲ ਜਦੋਂ ਜਿਹੜਾ ਆਟਾ ਹੈ, ਜਦੋਂ ਪਾਣੀ ਆਪਾਂ ਤੋਲਾਂਗੇ, ਉਹ ਤਾਂ ਆਊਗਾ ਇਹਦੇ 'ਚ 200 ਗ੍ਰਾਮ। ਲੇਕਿਨ ਆਟਾ ਹੁਣ ਆਪਾਂ ਜੇ ਇਹਨੂੰ ਆਪਾਂ ਜ਼ੀਰੋ ਕਰ ਲਈਏ ਕੰਡੇ ਦੇ ਉੱਪਰ, ਇਹ ਆਹ ਦੇਖੋ, ਇਹ 73 ਗ੍ਰਾਮ ਹੈ, ਇਹਨੂੰ ਆਪਾਂ ਜ਼ੀਰੋ ਕਰ ਲਿਆ। ਜ਼ੀਰੋ ਕਰਨ ਤੋਂ ਬਾਅਦ ਜੇ ਆਪਾਂ ਇਹਨੂੰ ਆਟਾ ਭਰ ਕੇ ਇਹਦੇ 'ਚ ਤੋਲਾਂਗੇ ਤਾਂ ਲਗਭਗ 130 ਗ੍ਰਾਮ ਦੇ ਆਸ-ਪਾਸ ਆਟਾ ਇਹਦੇ 'ਚ ਆਊਗਾ। 120, 21 ਗ੍ਰਾਮ ਆਇਆ, ਕਿਉਂਕਿ ਪੋਲਾ ਪੋਲਾ ਹੈ। ਲੇਕਿਨ ਜਦੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਠੋਸ ਕਰਕੇ ਭਰਾਂਗੇ ਤਾਂ ਇਹ 150 ਗ੍ਰਾਮ ਆਟਾ, ਇਸੇ ਦੇ ਵਿੱਚ 150 ਗ੍ਰਾਮ ਆਟਾ ਆ ਜਾਣਾ। ਤੋ ਇਸ ਕਰਕੇ ਨਾ ਮੇਜਰਮੈਂਟ ਜਿਹੜੀ weight ਵਾਲੀ ਉਹ ਬਿਲਕੁਲ ਸਹੀ ਰਹਿੰਦੀ ਹੈ। ਹੁਣ ਜੇ ਤੁਸੀਂ ਇਹਨੂੰ ਦੇਖੋਗੇ ਤਾਂ ਇਹ ਲਗਭਗ ਦੇਖੋ ਉਹੀ 148 ਗ੍ਰਾਮ ਆ ਗਿਆ। ਤੋ ਆਪਾਂ ਲਵਾਂਗੇ 150 ਗ੍ਰਾਮ ਆਟਾ ਜਾਂ ਇਹਨੂੰ ਇੱਕ ਕੱਪ, ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾਵਾਂਗੇ 150 ਗ੍ਰਾਮ ਆਟਾ। ਹੁਣ ਇਸ ਤੋਂ ਦੁੱਗਣਾ ਪਾਣੀ, ਪਾਣੀ ਥੋੜ੍ਹਾ ਜਿਹਾ ਗੁਨਗੁਨਾ ਹੋਣਾ ਚਾਹੀਦਾ। ਇਹਦੇ ਵਿੱਚ ਤੁਸੀਂ ਦੇਖੋਗੇ ਕਿ ਆਪਾਂ ਜਦੋਂ ਪਾਣੀ ਪਾਵਾਂਗੇ, 200 ਗ੍ਰਾਮ ਪਾਣੀ ਇਹਦੇ ਵਿੱਚ ਆ ਜਾਣਾ, ਕਿਉਂਕਿ ਪਾਣੀ ਤਾਂ ਠੋਸ ਹੀ ਹੁੰਦਾ। ਤੋ ਇਹਨੂੰ ਜਦ ਆਪਾਂ ਭਰ ਲਿਆ ਇੱਥੇ ਤੱਕ, ਤੇ ਇਹ ਤੁਹਾਡਾ 182, 85, 86, 94, 95, 98, ਆ ਦੇਖੋ 200 ਗ੍ਰਾਮ ਇਹਦੇ 'ਚ ਐਗਜ਼ੈਕਟ ਆਊਗਾ, ਇਹ ਵੱਧ ਘੱਟ ਨਹੀਂ ਸਕਦਾ ਪਾਣੀ। ਤੋ 200 ਗ੍ਰਾਮ ਪਾਣੀ ਇੱਕ ਤੇ ਅੱਧਾ ਕੱਪ ਦੂਸਰਾ, ਇਹਦੇ 'ਚ ਸਹੀ 100 ਗ੍ਰਾਮ ਪਾਣੀ ਆਊਗਾ ਤੁਹਾਡਾ। ਤੋ ਜਦੋਂ ਵੀ ਆਪਾਂ ਕੋਈ ਪਾਊਡਰ ਤੋਲਣਾ ਤਾਂ ਉਹਦਾ ਅੰਦਾਜ਼ਾ ਜਿਹੜਾ ਹੈਗਾ ਉਹ ਵੱਧ ਘੱਟ ਹੋ ਸਕਦਾ, ਡਿਪੈਂਡ ਕਰਦਾ ਵੀ ਉਹ ਤੁਹਾਡਾ ਪਾਊਡਰ ਕਿੰਨਾ ਫਾਈਨ ਪਿਸਿਆ ਹੋਇਆ ਤੇ ਕਿੰਨਾ। ਆ ਦੇਖੋ ਸਹੀ 100 ਗ੍ਰਾਮ ਆਇਆ। ਤੋ ਸਭ ਤੋਂ ਵਧੀਆ ਮੈਜ਼ਰਮੈਂਟ ਤਾਂ ਰਹਿੰਦੀ ਹੈ ਤੁਹਾਡੀ ਹਮੇਸ਼ਾ ਗ੍ਰਾਮਾਂ ਦੇ ਨਾਲ। ਇਹਦੇ 'ਚ ਪਾਵਾਂਗੇ ਅੱਧਾ ਚਮਚ ਜਿਹੜਾ ਤੁਹਾਡਾ ਸਵਾਦ ਅਨੁਸਾਰ, ਮਤਲਬ ਨਮਕ। ਨਮਕ ਨਾ ਵੀ ਪਾਓ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਰੋਟੀ ਬਣਾ ਰਹੇ ਹਾਂ ਆਪਾਂ।
ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਇਹਦੇ 'ਚ ਆਪਾਂ ਪਾਣੀ ਹੈ, ਉਹ ਹੈਗੀ ਹੈ ਤੁਹਾਡੀ ਸ਼ੂਗਰ, ਚੀਨੀ। ਇੰਨੀ ਕੁ ਚੀਨੀ ਨਾਲ ਬਿਲਕੁਲ ਕੋਈ ਮਿਠਾਸ ਨਹੀਂ ਆਊਗੀ, ਪਰ ਇਹ ਸਟਰਕਚਰ ਦਊਗੀ, ਇਹ ਪਾਣਾ ਜ਼ਰੂਰੀ ਹੈ। ਤੇ ਪਾਣੀ ਗੁਨਗੁਨਾ ਹੋਣਾ ਚਾਹੀਦਾ, ਕੋਸਾ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਵੀ ਕੋਸਾ ਹੋਣਾ ਚਾਹੀਦਾ। ਇਹ ਆਪਾਂ ਇੱਕ ਵੱਡਾ ਚਮਚ ਪਾ ਲਓ ਤੁਹਾਡਾ ਦੁੱਧ ਦਾ ਤੇ ਇੱਕ ਚਮਚ ਇਹਦੇ 'ਚ ਹੋਰ ਪਾ ਲਓ ਦੁੱਧ ਦਾ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਘਿਓ। ਘਿਓ ਪਾ ਸਕਦੇ ਹੋ, ਤੇਲ ਪਾ ਸਕਦੇ ਹੋ, ਇਹ ਸਮਝੋ ਤੁਸੀਂ। ਇਹ ਛੋਟਾ ਇੱਕ ਚਮਚ ਔਰ ਇਹ 2 ਚਮਚ। ਇਹ ਤਿੰਨ ਚੀਜ਼ਾਂ ਨਹੀਂ ਆਪਾਂ ਸਕਿਪ ਕਰਨੀਆਂ, ਨਮਕ ਚਾਹੇ ਸਕਿਪ ਕਰ ਦਈਏ। ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਾਂਗੇ। ਤੋ ਇਹਨੂੰ ਆਪਾਂ ਮਿਕਸੀ ਦੇ ਵਿੱਚ ਰਲਾ ਲਿਆ। ਵੈਸੇ ਜੇ ਆਪਾਂ ਚਾਹੀਏ ਤਾਂ ਇਹਨੂੰ ਹੈਂਡ ਵਿਸਕ ਦੇ ਨਾਲ ਵੀ ਆਪਾਂ ਇਹਨੂੰ ਰਲਾ ਸਕਦੇ ਹਾਂ ਇੱਕ ਆਮ ਡੋਂਗੇ ਦੇ ਵਿੱਚ, ਪਰ ਉਹਦੇ ਨਾਲ ਇਹ ਹੈ ਵੀ ਗੁਠਲੀਆਂ ਜਿਹੀਆਂ ਬਣਨ ਦਾ ਚਾਂਸ ਰਹਿੰਦਾ। ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਲਾਂਗੇ ਇੱਕ ਡੋਂਗੇ ਦੇ ਵਿੱਚ। ਤਾਂ ਇਹਦੀ ਜਿਹੜੀ ਕੰਸਿਸਟੈਂਸੀ ਹੈ ਉਹ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਨਾ ਬਹੁਤੀ ਗਾੜ੍ਹੀ ਤੇ ਨਾ ਬਹੁਤ ਹੀ ਪਤਲੀ। ਗੈਸ ਦੇ ਉੱਤੇ ਆਪਾਂ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ ਤਵੇ ਨੂੰ। ਤੋ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਕਿ ਇਹਨੂੰ 5 ਮਿੰਟ ਘੱਟੋ ਘੱਟ ਰੈਸਟ ਹੋਰ ਕਰਾਉਣਾ ਇਹਨੂੰ, ਜਿਹੜਾ ਆਪਾਂ ਬੈਟਰ ਤਿਆਰ ਕੀਤਾ, ਤੇ ਤਾਂ ਹੀ ਜਿਹੜਾ ਡੋ ਹੈ ਉਹ ਮੈਚਿਓਰ, ਤੁਹਾਡਾ ਜਿਹੜਾ ਬੈਟਰ ਹੈ ਮੈਚਿਓਰ ਹੋਊਗਾ। ਇਹਨੂੰ ਆਪਾਂ ਥੋੜ੍ਹਾ ਜਿਹਾ ਫੈਲਾ ਵੀ ਸਕਦੇ ਚਾਰੇ ਪਾਸੇ, ਇਹਦਾ ਸਾਈਜ਼ ਵੱਡਾ ਕਰਨ ਵਾਸਤੇ। ਬਹੁਤਾ ਮੋਟਾ ਆਪਾਂ ਲੇਅਰ ਨਹੀਂ ਲੈਣਾ ਇਹ, ਤੇ ਬਹੁਤਾ ਪਤਲਾ ਵੀ ਨਹੀਂ ਕਰਨਾ, ਕਿਉਂਕਿ ਜੇ ਆਪਾਂ ਬਹੁਤਾ ਮੋਟਾ ਲੇਅਰ ਲੈ ਲਾਂਗੇ ਤਾਂ ਵਿੱਚੋਂ ਕਈ ਵਾਰੀ ਇਹ ਕੱਚਾ ਜਿਹਾ ਮਹਿਸੂਸ ਹੁੰਦਾ। ਉਹਦਾ ਵੀ ਹੱਲ ਹੈਗਾ, ਜੇ ਆਪਾਂ ਪਰਾਂਠਾ ਬਣਾਉਂਦੇ ਹਾਂ, ਮੋਟਾ ਪਰਾਂਠਾ ਬਣਾਉਂਦੇ ਹਾਂ, ਤਾਂ ਇਹਦੇ ਵਿੱਚ ਮੂੰਗੀ ਦੀ ਦਾਲ ਭਿਗੋ ਕੇ ਉਹ ਪਾ ਦਾਂਗੇ ਤਾਂ ਉਹ ਮੋਇਸਚਰ ਨੂੰ ਵੀ ਅਬਜ਼ੌਰਬ ਕਰ ਲੂਗੀ। ਉਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਇਹਨੂੰ ਆਪਾਂ ਪੱਕਣ ਦੇਣਾ। ਦੇਖੋ ਤੁਸੀਂ, ਵਿੱਚੋਂ ਇਹ ਫੁੱਲਣ ਲੱਗ ਗਿਆ, ਇਹਦੀ ਥੱਲੇ ਵਾਲੀ ਜਿਹੜੀ ਸਾਈਡ ਹੈ ਉਹ ਪੱਕ ਰਹੀ ਹੈ। ਤੋ ਬੇਸਿਕਲੀ ਹੈ ਕਿ ਇਹਨੂੰ ਇਮੀਡੀਏਟਲੀ ਨਹੀਂ ਹੈ ਤੁਸੀਂ ਪਰਤਣਾ, ਇਹ ਥੱਲੜਾ ਪਾਸਾ ਛੱਡ ਦੂਗਾ। ਵੇਟ ਕਰਨਾ ਥੋੜ੍ਹਾ ਜਿਹਾ ਕਿ ਇਹ ਮੀਡੀਅਮ, ਮਤਲਬ ਲੋ ਫਲੇਮ ਦੇ ਉੱਤੇ ਹੀ ਇਹਨੂੰ ਪਕਾਵਾਂਗੇ। ਤੇ ਜਦੋਂ ਇਹ ਥੱਲਿਓਂ ਪੱਕ ਜਾਵੇ, ਆਹ ਦੇਖੋ ਇਹਨੇ ਤਵੇ ਨੂੰ ਛੱਡਤਾ, ਤਾਂ ਉੱਪਰੋਂ ਤੁਸੀਂ ਦੇਖ ਸਕਦੇ ਹੋ ਕਿ ਇਹ ਸੁੱਕ ਗਿਆ ਉੱਪਰੋਂ, ਹੁਣ ਇਹ ਗਿੱਲਾ ਨਹੀਂ ਹੈ ਉੱਪਰੋਂ, ਔਰ ਇਹ ਫੁੱਲਣ ਵੀ ਲੱਗ ਗਿਆ। ਇਹ ਟਾਈਮ ਹੈ ਰਾਈਟ, ਇਹਨੂੰ ਆਪਾਂ ਉਲਟਾ ਕੇ ਪਲਟਾ ਦਾਂਗੇ ਇਹਨੂੰ, ਤਾਂ ਕਿ ਥੱਲੜਾ ਪਾਸਾ ਵੀ ਜਿਹੜਾ ਇਹਦਾ ਉਹ ਪੱਕ ਜਾਵੇ। ਦੇਖੋ ਇਹਨੇ ਤਵੇ ਨੂੰ ਛੱਡਿਆ ਹੋਇਆ ਹੌਲੀ ਹੌਲੀ।
ਇੱਕ ਦੋ ਵਾਰੀ ਉਲਟਾ ਕੇ, ਬੇਸਿਕ ਆਈਡੀਆ ਇਹ ਹੈ ਕਿ ਇਹਦੇ ਦੋਨੋਂ ਪਰਤਾਂ, ਉੱਪਰਲੀ ਔਰ ਥੱਲੇ ਵਾਲੀ, ਪੱਕ ਜਾਵੇ, ਅੰਦਰ ਵਾਲਾ ਜਿਹੜਾ ਸਟੀਮ ਬਣ ਕੇ ਇਹਨੂੰ ਫੁਲਾਊਗੀ। ਤੇ ਆਹ ਦੇਖੋ, ਅੰਦਰਲੀ ਸਟੀਮ ਬਣ ਕੇ ਬਹੁਤ ਸ਼ਾਨਦਾਰ ਇਹ ਫੁੱਲਣਾ ਸ਼ੁਰੂ ਹੋ ਗਿਆ। ਤੋ ਹੁਣ ਤਵਾ ਆਪਣਾ ਗਰਮ ਹੋ ਗਿਆ, ਇਹਦੇ ਉੱਪਰ ਆਪਾਂ ਪੋਰ ਕਰਾਂਗੇ ਬੈਟਰ। ਤੁਸੀਂ ਦੇਖੋਗੇ ਕਿ ਬਿਲਕੁਲ ਗੋਲ ਫੁਲਕਾ ਬਣ ਗਿਆ ਤੁਹਾਡਾ। ਤਾਂ ਤੁਸੀਂ ਦੁੱਧ ਜੇ ਨਹੀਂ ਪਾਉਂਦੇ, ਘਿਓ ਨਹੀਂ ਪਾਉਂਦੇ, ਤਾਂ ਵੀ ਬਣੂਗੀ ਰੋਟੀ ਤੁਹਾਡੀ, ਪਰ ਇਹਨੂੰ ਪਲਟਾਣਾ ਬਹੁਤ ਜ਼ਰੂਰੀ ਹੈ ਸਹੀ ਟਾਈਮ ਤੇ। ਥੋੜ੍ਹੀ ਜਿਹੀ ਇਹਦੇ 'ਚ ਪੇਸ਼ੈਂਸ ਦੀ ਲੋੜ ਹੈ। ਅੰਦਰੋਂ ਜਿਹੜੀ ਸਟੀਮ ਤੁਹਾਡੀ ਹੈ ਉਹ ਬਣ ਗਈ, ਉਹਨੇ ਤੁਹਾਡੇ ਫੁਲਕੇ ਨੂੰ ਇੱਕਦਮ ਫਸਟ ਕਲਾਸ ਪਕਾ ਦੇਣਾ। ਦੇਖੋ, ਇੱਕਦਮ ਫੁੱਟਬਾਲ ਵਾਂਗੂ ਫੁੱਲ ਗਿਆ ਔਰ ਆਪਾਂ ਖੂਬ ਸਾਰੀਆਂ ਰੋਟੀਆਂ ਤਿਆਰ ਕਰ ਲਈਆਂ। ਇਹਨਾਂ ਨੂੰ ਜੇ ਆਪਾਂ ਤੋੜ ਕੇ ਵੀ ਦੇਖਦੇ ਹਾਂ ਤਾਂ ਅੰਦਰੋਂ ਵੀ ਬਿਲਕੁਲ ਫਸਟ ਕਲਾਸ ਰੋਟੀ ਜਿਹੜੀ ਹੈ ਤੁਹਾਡੀ ਤਿਆਰ ਹੋ ਗਈ, ਕਿਉਂਕਿ ਆਪਾਂ ਹਲਕਾ ਜਿਹਾ ਨਮਕ ਪਾਇਆ ਹੋਇਆ ਤਾਂ ਇਹਦਾ ਨਮਕੀਨ ਟੇਸਟ ਆਊਗਾ। ਤਾਂ ਬਿਨਾਂ ਮਿਹਨਤ ਤੋਂ ਜਿਨ੍ਹਾਂ ਨੂੰ ਮੇਰੇ ਵਾਂਗੂ ਆਟਾ ਨਹੀਂ ਗੁੰਨ੍ਹਣਾ ਆਉਂਦਾ, ਨਹੀਂ ਵੇਲਣਾ ਆਉਂਦਾ, ਉਹ ਵੀ ਬਣਾ ਸਕਦੇ ਨੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।